ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੋਕ ਗੀਤਾਂ ਦੇ ਸੰਗ੍ਰਹਿ ਦੇ ਵਿੱਚੋਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਇਹ ਲੋਕ ਗੀਤ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ ਤੇ ਇਸ ਦਾ ਆਨੰਦ ਮਾਣਿਓ। ਇਹ ਬੜਾ ਸੋਹਣਾ ਲੋਕ ਗੀਤ ਆ ਤੇ ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਅੰਬੀਆਂ ਦੇ ਹੇਠਾਂ ਮੁੰਡਾ ਨਿੰਬੂਆਂ ਨੂੰ ਚੀਰਦਾ ਨੀ, ਨਿੰਬੂਆਂ ਨੂੰ ਚੀਰਦਾ ਵੇ ਇੱਕੋ ਫਾੜੀ, ਹਾਏ ਵੇ ਵੈਰੀਆ ਵੇ ਇੱਕੋ ਫਾੜੀ ਸਿੱਟ ਸਾਨੂੰ ਨਿੰਬੂਏ ਦੀ। ਨਿੰਬੂਏ ਦੀ ਜਗ੍ਹਾ ਤੈਨੂੰ ਟਿੱਕਾ ਮੈਂ ਕਰਾ ਦਿਆਂ ਨੀ, ਟਿੱਕਾ ਮੈਂ ਕਰਾ ਦਿਆਂ, ਹਾਏ ਵੈਰ ਨੇ ਨੀ, ਹਾਏ ਨੀ ਵੈਰ ਨੇ ਜੇ ਪੀੜ ਜਾਵੇ ਬਖੀਏ ਦੀ। ਸੱਸ ਮਾਰੇ ਬੋਲੀਆਂ ਨਨਾਣ ਮਾਰੇ ਬੋਲੀਆਂ ਵੇ ਤੂੰ ਵੀ ਮਾਰੇ, ਹਾਏ ਵੇ ਵੈਰੀਆ ਵੇ ਤੂੰ ਵੀ ਮਾਰੇ ਡੰਡੀ ਸਾਨੂੰ ਪੱਖੀਏ ਦੀ। ਸੱਸ ਦੀਆਂ ਸਹੇਲੀਆਂ ਨਨਾਣ ਦੀਆਂ ਸਹੇਲੀਆਂ ਵੇ ਤੇਰੀ ਨਹੀਂਓ, ਹਾਏ ਵੇ ਵੈਰੀਆ ਵੇ ਤੇਰੀ ਨਹੀਂਓ ਸਹਿਣੀ ਡੰਡੀ ਪੱਖੀਏ ਦੀ। ਅੰਬੀਆਂ ਦੇ ਹੇਠਾਂ ਮੁੰਡਾ ਨਿੰਬੂਆਂ ਨੂੰ ਚੀਰਦਾ ਨੀ, ਨਿੰਬੂਆਂ ਨੂੰ ਚੀਰਦਾ ਵੇ ਇੱਕੋ ਫਾੜੀ, ਹਾਏ ਵੇ ਵੈਰੀਆ ਵੇ ਇੱਕੋ ਫਾੜੀ ਸਿੱਟ ਸਾਨੂੰ ਨਿੰਬੂਏ ਦੀ। ਨਿੰਬੂਏ ਦੀ ਜਗ੍ਹਾ ਤੈਨੂੰ ਕਾਂਟੇ ਮੈਂ ਕਰਾ ਦਿਆਂ ਨੀ, ਕਾਂਟੇ ਮੈਂ ਕਰਾ ਦਿਆਂ, ਹਾਏ ਗੋਰੀਏ ਨੀ, ਹਾਏ ਨੀ ਗੋਰੀਏ ਜੇ ਪੀੜ ਜਾਵੇ ਬਖੀਏ ਦੀ। ਕਾਂਟੇ ਨਾ ਕਰਾਇਓ ਐਵੇਂ, ਪੈਸੇ ਨਾ ਗਵਾਇਓ, ਨਾ ਇਹ ਪੀੜ ਜਾਵੇ, ਹਾਏ ਵੇ ਰਾਂਝਣਾ ਨਾ ਪੀੜ ਜਾਵੇ ਬਖੀਏ ਦੀ।
ਸਹੁਰਾ ਕੱਢੇ ਅੱਖੀਆਂ ਤੇ ਜੇਠ ਵੱਟੇ ਮੁੱਕੀਆਂ ਵੇ ਤੂੰ ਵੀ ਮਾਰੇ, ਹਾਏ ਵੇ ਵੈਰੀਆ ਵੇ ਤੂੰ ਵੀ ਮਾਰੇ ਡੰਡੀ ਸਾਨੂੰ ਪੱਖੀਏ ਦੀ। ਸਹੁਰੇ ਦੀਆਂ ਸਹੇਲੀਆਂ ਵੇ ਜੇਠ ਦੀਆਂ ਸਹੇਲੀਆਂ ਵੇ ਤੇਰੀ ਨਹੀਂਓ, ਹਾਏ ਵੇ ਵੈਰੀਆ ਵੇ ਤੇਰੀ ਨਹੀਂਓ ਸਹਿਣੀ ਡੰਡੀ ਪੱਖੀਏ ਦੀ। ਅੰਬੀਆਂ ਦੇ ਹੇਠਾਂ ਮੁੰਡਾ ਨਿੰਬੂਆਂ ਨੂੰ ਚੀਰਦਾ ਵੇ, ਨਿੰਬੂਆਂ ਨੂੰ ਚੀਰਦਾ ਵੇ ਇੱਕੋ ਫਾੜੀ, ਹਾਏ ਵੇ ਵੈਰੀਆ ਵੇ ਇੱਕੋ ਫਾੜੀ ਸਿੱਟ ਸਾਨੂੰ ਨਿੰਬੂਏ ਦੀ। ਨਿੰਬੂਏ ਦੀ ਜਗ੍ਹਾ ਤੈਨੂੰ ਸੌਕਣ ਲਿਆ ਦਿਆਂ ਨੀ, ਸੌਕਣ ਲਿਆ ਦਿਆਂ ਜੇ ਪੀੜ ਜਾਵੇ, ਹਾਏ ਨੀ ਗੋਰੀਏ ਜੇ ਪੀੜ ਜਾਵੇ ਬਖੀਏ ਦੀ। ਸੌਕਣ ਨਾ ਲਿਆਇਓ ਐਵੇਂ ਪੈਸੇ ਨਾ ਗਵਾਇਓ ਹੁਣ ਉੱਡ ਪੁੱਡ, ਸੁਣ ਵੇ ਸੋਹਣਿਆ ਵੇ ਉੱਡ ਪੁੱਡ ਗਈ ਪੀੜ ਬਖੀਏ ਦੀ। ਨਿੰਬੂਆਂ ਦੇ ਹੇਠਾਂ ਮੁੰਡਾ ਨਿੰਬੂਆਂ ਨੂੰ ਚੀਰਦਾ ਨੀ, ਨਿੰਬੂਆਂ ਨੂੰ ਚੀਰਦਾ ਨੀ ਇੱਕੋ ਫਾੜੀ, ਹਾਏ ਵੇ ਵੈਰੀਆ ਵੇ ਇੱਕੋ ਫਾੜੀ ਸਿੱਟ ਸਾਨੂੰ ਨਿੰਬੂਏ ਦੀ।